ਭਾਈ ਸਾਹਿਬ, ਕਿਵੇਂ ਵੇਖਦੇ ਹੋ? ਕੱਲ ਉਹੀ ਗੱਲ ਹੋਈ ਜਿਹਦਾ ਡਰ ਸੀ। ਗਿਆਨੀ ਰਘਬੀਰ ਸਿੰਘ ਹੋਰੀ ਇੰਗਲੈਂਡ ਫੇਰੀ ਤੋਂ ਵਾਪਸ ਪਰਤਦੇ ਨੇ, ਕੁਝ ਦਿਨ ਨਹੀਂ ਪੈਂਦੇ ਤੇ ਉਹਨਾਂ ਨੂੰ ਵੀ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਕੁਝ ਦਿਨ ਪਹਿਲਾਂ ਉਹਨਾਂ ਦੀ ਵੀ ਇੱਕ ਸਟੇਟਮੈਂਟ ਆਈ ਸੀ ਕਿ ਮੈਂ ਝੋਲੇ ਦੇ ਵਿੱਚ ਆਪਣੇ ਕੱਪੜੇ ਆਲਰੇਡੀ ਪਾਏ ਹੋਏ ਨੇ, ਮਤਲਬ ਉਹਨਾਂ ਨੂੰ ਪਤਾ ਸੀ ਵੀ ਇਹ ਸਾਰਾ ਕੁਝ ਹੋਣ ਵਾਲਾ ਹੈ। ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਪਰ ਇਹ ਗੱਲ ਅਸੀਂ ਕੀਤੀ ਸੀ ਜਥੇਦਾਰ ਸਾਹਿਬ ਉਹਨਾਂ ਨਾਲ ਸ਼ੇਅਰ ਕਿ ਜਥੇਦਾਰ ਸਾਹਿਬ ਤੁਸੀਂ ਤਕੜੇ ਰਹੋ, ਕਿਉਂਕਿ ਇਹ ਚਾਹੁੰਦੇ ਆ ਤੁਹਾਡੀ ਟੀਮ ਟੁੱਟੇ, ਕਿਉਂਕਿ ਇਹਨਾਂ ਨੂੰ ਲੱਗਦਾ ਤੁਸੀਂ ਖਾਸ ਕਰਕੇ ਦੋਨੇ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਵੀਰ ਸਿੰਘ ਜੀ, ਇਹ ਦੋਨੇ ਸਿੰਘ ਸਾਹਿਬ, ਦੋਨੇ ਜਥੇਦਾਰ ਸਾਹਿਬ ਵੀ ਇਹ ਇਹਨਾਂ ਚੀਜ਼ਾਂ ਤੇ ਕੰਮ ਕਰ ਰਹੇ, ਇਹਨਾਂ ਦੀ ਟੀਮ ਤੋੜੀਏ। ਤੇ ਗਾਂਹ ਵੀ ਜਿਹੜੇ ਫਿਰ ਜਥੇਦਾਰ ਆਉਗੇ, ਫਿਰ ਉਹ ਇਸੇ ਵਰੀ ਚ ਕਹਿ ਲਓ ਟੈਨਸ਼ਨ ਚ ਰਹੋਗੇ ਵੀ ਇਹ ਸਾਡੇ ਨਾਲ ਇਦਾਂ ਦੀਆਂ ਚੀਜ਼ਾਂ ਕਰ ਸਕਦੇ ਆ।
ਸਮੇਂ-ਸਮੇਂ ਦੇ ਉੱਤੇ ਕਿਵੇਂ ਵਰਤਿਆ ਗਿਆ। ਤੇ ਮੈਨੂੰ ਇੱਕ ਗੱਲ ਦੀ ਹੈਰਾਨਗੀ ਹੁੰਦੀ ਹੈ ਕਿ ਪੰਜ ਵਾਰ ਮੁੱਖ ਮੰਤਰੀ ਵੀ ਬਣਾ ਦਿੱਤਾ ਪੰਜਾਬ ਵਾਲਿਆਂ ਨੇ, ਪੰਜਾਬ ਦੇ ਸਿੱਖਾਂ ਨੇ ਖਾਸ ਤੌਰ ਦੇ ਉੱਤੇ, ਜਾਂ ਫਿਰ ਕਹੀਏ ਸਮੁੱਚੇ ਭਾਰਤ ਦੇ ਵਿੱਚ ਜਿੰਨੀ ਵੀ ਸਿੱਖ ਕੌਮ ਵੱਸਦੀ ਹੈ, ਬਾਹਰ ਵਾਲੇ ਤਾਂ ਚੇਤਨ ਹੋ ਜਾਂਦੇ ਆ ਸਮੇਂ-ਸਮੇਂ ਦੇ ਉੱਤੇ, ਪਰ ਜਿਹੜੇ ਪੰਜਾਬ ਵਾਲੇ ਆ ਉਹ ਹੁਣ ਤੱਕ ਇਹਨਾਂ ਨੂੰ ਸਿਰ ਦੇ ਉੱਤੇ ਕਿਉਂ ਚੁੱਕੀ ਫਿਰਦੇ ਆ? ਐਸੀ ਕਿਹੜੀ ਪਾਵਰ ਹੈਗੀ ਇਹਨਾਂ ਦੇ ਕੋਲ ਕਿ ਅੱਜ ਤੱਕ ਵੀ ਸ਼੍ਰੋਮਣੀ ਕਮੇਟੀ ਤੋਂ, ਭਾਵੇਂ ਤਿੰਨ ਸੀਟਾਂ ਰਹਿ ਗਈਆਂ ਇਹਨਾਂ ਦੀਆਂ, ਪਰ ਸ਼੍ਰੋਮਣੀ ਕਮੇਟੀ ਤੋਂ ਇਹਨਾਂ ਦਾ ਕਬਜ਼ਾ ਜਿਹੜਾ ਉਹ ਲੱਥਣ ਦਾ ਨਾਮ ਨਹੀਂ ਲੈ ਰਿਹਾ। ਇਹਦੇ ਪਿੱਛੇ ਕੀ ਹੈਗਾ ਅਸਲ ਦੇ ਵਿੱਚ?
ਪਰ ਐਕਚੁਅਲੀ ਜਿਹੜੇ ਜਥੇਦਾਰਾਂ ਸਾਹਿਬਾਂ ਦਾ ਰੋਲ ਆ ਨਾ, ਉਹ ਸਿਲੈਕਸ਼ਨ ਤੌਰ ਤੇ ਹੋਣਾ ਚਾਹੀਦਾ ਪੰਥ ਵੱਲੋਂ, ਕਿ ਮਤਲਬ ਉਹ ਨੈਚੁਰਲੀ ਹੋਣਾ ਚਾਹੀਦਾ, ਜਿਹੜਾ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੋਵੇ ਉਹਨੂੰ ਮੂਹਰੇ ਲਿਆਉਣਾ ਚਾਹੀਦਾ। ਪਰ ਇਹ ਚੁਣਦੇ ਰਹੇ ਆ, ਸੋ ਇਹਨਾਂ ਦੇ ਬੈਨੀਫਿਟ 'ਚ ਨਹੀਂਗਾ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਜਿਹੜੇ ਜਥੇਦਾਰ ਸਾਹਿਬ ਹੁਣ ਇਹ ਲਿਆਉਗੇ, ਤੁਹਾਡਾ ਕੀ ਖਿਆਲ ਆ, ਉਹ ਚਾਹੂਗੇ ਵੀ ਉਹ ਬੋਲਣ? ਉਹ ਵੀ ਜਥੇਦਾਰ ਵੀ ਉਹਨਾਂ ਕੋਲ ਕਪੈਸਿਟੀ ਹੋਊਗੀ ਬੋਲਣ ਦੀ? ਉਹ ਚਾਹੂਗੇ ਅਸੀਂ ਬੋਲੀਏ ਵੀ ਆਪਦੀ ਬੇਇੱਜ਼ਤੀ ਕਰਾਈਏ? ਇਹ ਸੋਚਣ ਵਾਲੀਆਂ ਗੱਲਾਂ। ਸੋ ਇਹ ਸਾਨੂੰ ਸੋਚਣ ਦੀ ਲੋੜ ਹੈ। ਅੱਜ ਅਸੀਂ ਪੰਥ ਨਾਲ ਖੜੇ ਆ ਕਿ ਅਸੀਂ ਸਾਡੇ ਬੁੱਚੜ ਜਿਨ੍ਹਾਂ ਨੇ ਸਾਡਾ ਘਾਣ ਕੀਤਾ ਉਹਨਾਂ ਨਾਲ ਖੜਨਾ? ਅੱਜ ਅਸੀਂ ਇਹਦਾ ਚੋਇਸ ਕਰ ਲਈਏ ਜੀ। ਦੇਖੋ, ਮੇਰੀ ਰਾਤ ਗੱਲ ਹੋਈ ਸੀਗੀ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ ਹੁਣਾਂ ਨਾਲ, ਤੇ ਉਹ ਕਹਿੰਦੇ ਅਸੀਂ ਖੁਸ਼ ਆ ਕਿ ਸਾਡੇ ਬੇਦਾਗ ਤੌਰ ਤੇ ਸਾਨੂੰ ਮਹਾਰਾਜ ਨੇ ਸਾਨੂੰ ਪਰੇ ਕਰ ਲਿਆ, ਕਿ ਮਤਲਬ ਸਾਡੇ ਤੇ ਨਹੀਂ ਕੋਈ ਦੂਸ਼ਣਬਾਜ਼ੀ ਇਦਾਂ ਦੀ ਨਹੀਂ ਹੋ ਸਕਦੀ ਵੀ ਅਸੀਂ ਵਿਕ ਗਏ ਜਾਂ ਅਸੀਂ ਕੋਈ ਗਲਤ ਸਟੈਪ ਇਸ ਤੌਰ ਤੇ ਕਰ ਲਿਆ। ਸੋ ਕਹਿਣ ਦਾ ਭਾਵ ਇਹ ਹੈ ਕਿ ਪੰਥ ਜੇ ਨਾਲ ਖੜੇਗਾ। ਹੁਣ ਆਪਾਂ ਬਹੁਤ ਕਲੋਜ਼ ਸੀਗੇ ਡਿਲੀਵਰੀ ਲੈਣ ਨੂੰ, ਪਰ ਆਪਾਂ ਤੋਂ ਉਹ ਕਰ ਨਹੀਂ ਹੋਈ। ਜਥੇਦਾਰ ਸਾਹਿਬ ਮੈਨੂੰ ਲੱਗਦਾ ਰੈਡੀ ਸੀਗੇ। ਉਹਨਾਂ ਨੇ ਜਦੋਂ ਇੱਥੋਂ ਇੰਗਲੈਂਡ ਦੀ ਧਰਤੀ ਤੋਂ ਜਾਣ ਲੱਗੇ ਸੀ, ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ, ਕਹਿੰਦੇ ਨਾਲ ਕੋਈ ਖੜਦਾ ਹੀ ਨਹੀਂ, ਨਾ ਕੋਈ ਜਥੇਬੰਦੀ ਖੜਦੀ ਆ, ਕੋਈ ਨਾਲ ਨਹੀਂ ਖੜਦਾ, ਇਹ ਲੱਗਦਾ ਤੁਸੀਂ ਇਕੱਲੇ ਰਹਿ ਗਏ ਹੋ। ਉੱਥੇ ਵੀ ਤੁਹਾਨੂੰ ਪਤਾ ਕਿੱਦਾਂ ਦਾ ਮਾਹੌਲ ਹੋਊਗਾ, ਕੀ ਕੀ ਵਿਛਾਈ ਕੀਤੀ ਹੋਊਗੀ।
ਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Pride Punjab TV, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਇੱਕ ਵਾਰ ਫਿਰ ਜੁੜ ਚੁੱਕੀ ਹਾਂ ਇੱਕ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਕੱਲ ਦਾ ਦਿਹਾੜਾ ਉਹ ਸੀ ਜਦੋਂ ਸ਼੍ਰੀ akal takth sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ। ਸੋ ਆਖਰ ਚੱਲ ਕੀ ਰਿਹਾ ਹੈ? ਇੱਕ ਤੋਂ ਬਾਅਦ ਇੱਕ ਅਸਤੀਫੇ ਹੋ ਰਹੇ ਨੇ ਜਾਂ ਫਿਰ ਅਹੁਦਿਆਂ ਤੋਂ ਹਟਾਇਆ ਜਾ ਰਿਹਾ ਹੈ। ਗਿਆਨੀ ਹਰਪ੍ਰੀਤ ਸਿੰਘ ਜੋ ਕਿ ਆਪਾਂ ਇਹ ਕਹੀਏ ਵੀ ਇੱਕ ਬਾਗੀ ਸਿੱਖ ਵਜੋਂ ਵਿਚਰ ਰਹੇ ਨੇ, ਬਹੁਤ ਸਾਰੀਆਂ ਉਹਨਾਂ ਨੇ ਗੱਲਾਂ ਬਾਤਾਂ, ਸਟੇਟਮੈਂਟਾਂ ਜਿਹੜੀਆਂ ਨੇ ਅਹੁਦੇ ਤੋਂ ਹਟਣ ਤੋਂ ਬਾਅਦ ਬਾਦਲ ਪਰਿਵਾਰ ਦੇ ਉੱਤੇ ਦਿੱਤੀਆਂ ਨੇ। ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਆਪਾਂ ਇਸ ਬਾਰੇ ਗੱਲਬਾਤ ਕਰਨੀ ਹੈ ਤੇ ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ, ਉਹ ਜੁੜੇ ਹੋਏ ਨੇ ਆਪਣੀ ਲੋਕੇਸ਼ਨ ਤੋਂ। ਸੋ ਆਪਾਂ ਸਟੂਡੀਓ ਦੇ ਵਿੱਚੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਭਾਈ ਸਾਹਿਬ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕਿਵੇਂ ਵੇਖਦੇ ਹੋ, ਕੱਲ ਉਹੀ ਗੱਲ ਹੋਈ ਜਿਹਦਾ ਡਰ ਸੀ, ਗਿਆਨੀ ਰਘਬੀਰ ਸਿੰਘ ਹੋਰੀ ਇੰਗਲੈਂਡ ਫੇਰੀ ਤੋਂ ਵਾਪਸ ਪਰਤਦੇ ਨੇ, ਕੁਝ ਦਿਨ ਨਹੀਂ ਪੈਂਦੇ ਤੇ ਉਹਨਾਂ ਨੂੰ ਵੀ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਕੁਝ ਦਿਨ ਪਹਿਲਾਂ ਉਹਨਾਂ ਦੀ ਵੀ ਇੱਕ ਸਟੇਟਮੈਂਟ ਆਈ ਸੀ ਕਿ ਮੈਂ ਝੋਲੇ ਦੇ ਵਿੱਚ ਆਪਣੇ ਕੱਪੜੇ ਆਲਰੇਡੀ ਪਾਏ ਹੋਏ ਨੇ, ਮਤਲਬ ਉਹਨਾਂ ਨੂੰ ਪਤਾ ਸੀ ਵੀ ਇਹ ਸਾਰਾ ਕੁਝ ਹੋਣ ਵਾਲਾ ਹੈ। ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਪਹਿਲਾਂ ਤਾਂ ਭਾਈ ਸਾਹਿਬ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਹਮੇਸ਼ਾ ਵਾਂਗ ਤੁਸੀਂ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾ ਰਹੇ ਹੋ। ਦੇਖੋ ਭਾਈ ਸਾਹਿਬ, ਸਾਡੀ ਕਾਫੀ ਗੱਲਬਾਤ ਹੁੰਦੀ ਰਹੀ, ਅਮ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਹੁਣਾਂ ਨਾਲ ਇੱਥੇ ਵੀ ਆਉਂਦੇ ਰਹੇ, ਤੇ ਸਾਡੀ ਸੋਚ ਹਮੇਸ਼ਾ ਇਹ ਸੀਗੀ ਕਿ ਆਪਾਂ akal takth sahib ਨਾਲ ਜੁੜ ਕੇ ਰਹੀਏ, ਕਿਉਂਕਿ ਆਪਾਂ ਤਖਤ ਸਾਹਿਬ ਦਾ ਸਤਿਕਾਰ ਕਰਨਾ, ਆਪਾਂ ਇਕੱਲੇ ਵਿਅਕਤੀਆਂ ਵੱਲ ਹੀ ਨਾ ਦੇਖੀਏ। ਪਰ ਜੇ ਉਹਦੇ ਨਾਲ ਹੀ ਨਾਲ ਆਪਾਂ ਸਿੰਘ ਸਾਹਿਬ ਤੇ ਜਥੇਦਾਰ ਸਾਹਿਬਾਂ ਦਾ ਸਤਿਕਾਰ ਕਰਾਂਗੇ ਤਾਂ ਆਪਣਾ ਕਨੈਕਸ਼ਨ ਬਣੂਗਾ, ਆਪਣੀ ਕੋਈ ਗੱਲਬਾਤ ਉੱਥੇ ਜਾਊਗੀ। ਤੇ ਮੈਂ ਕਹਿਣਾ ਚਾਹੁੰਦਾ ਸੰਗਤਾਂ ਨੂੰ, ਤੁਹਾਨੂੰ ਵੀ, ਕਿ ਆਹ ਦੋ ਤਿੰਨ ਸਾਲਾਂ 'ਚ ਕਾਫੀ ਆਪਣੀ ਗੱਲਬਾਤ ਗਈ ਵੀ ਹੈ। ਤੁਹਾਨੂੰ ਪਤਾ ਹੈ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਜਨਵਰੀ ਦੇ ਪਹਿਲੇ ਹਫ਼ਤੇ ਹਰੇਕ ਸਾਲ ਕਾਨਫਰੰਸ ਰੱਖੀ ਜਾਂਦੀ ਹੈ, ਉਹ ਖਾਲਿਸਤਾਨ ਦੇ ਸੰਬੰਧ ਵਿੱਚ, ਸੈਲਫ ਡਿਟਰਮੀਨੇਸ਼ਨ ਦੇ ਸੰਬੰਧ ਵਿੱਚ। ਆਹ ਦੋ ਸਾਲ ਇਹ ਜਿਹੜੀ ਕਾਨਫਰੰਸ ਰੱਖੀ ਗਈ ਸੀਗੀ, ਇਹਨਾਂ ਚੀਜ਼ਾਂ ਤੇ ਜਿਹੜੇ akal takth sahib ਦੀ ਸੈਲਫ ਡਿਟਰਮੀਨੇਸ਼ਨ, ਜਿਹੜਾ ਵੀ ਉਹ ਆਜ਼ਾਦੀ ਹੋਣੀ ਚਾਹੀਦੀ akal takth sahib ਨੂੰ, ਜਥੇਦਾਰ ਸਾਹਿਬਾਂ ਨੂੰ, ਤੇ ਜਿਹੜੇ ਕਿ ਆਪਣੇ ਸ਼ਹੀਦ ਸਿੰਘ ਸਾਹਿਬ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੇ ਸੰਬੰਧ ਵਿੱਚ ਦੋ ਹਜ਼ਾਰ ਤੇਈ ਚ ਕਾਨਫਰੰਸ ਰੱਖੀ ਗਈ ਸੀ ਤੇ ਦੋ ਹਜ਼ਾਰ ਚੌਵੀ ਚ ਰੱਖੀ ਗਈ ਸੀਗੀ। ਇਸ ਸੰਬੰਧ ਚ ਵੀ akal takth sahib ਤੇ ਵੀ ਕੀ ਹੋ ਰਿਹਾ, ਵੀ ਜਿਹੜੇ ਖੁੱਲ੍ਹ ਕੇ ਫੈਸਲੇ ਨਹੀਂ ਕਰ ਪਾ ਰਹੇ ਜਥੇਦਾਰ ਸਾਹਿਬ, ਜਾਂ ਵੀ ਉੱਥੇ ਕੀ ਪ੍ਰੈਸ਼ਰਾਈਜ਼ ਕਿੱਦਾਂ ਹੋ ਰਿਹਾ ਤੇ ਕੀ ਕੀ ਆਪਾਂ ਨੂੰ ਕਰਨਾ ਚਾਹੀਦਾ। ਜਿਹੜੇ ਮਤੇ ਸੀ ਦੋਨੇ ਸਾਲ ਸੇਮ ਹੀ ਸੀਗੇ। ਤੁਹਾਨੂੰ ਪਤਾ ਹੈ ਕਿ ਜਿਹੜਾ ਬਾਦਲ ਪਰਿਵਾਰ ਹੈ ਉਹਨਾਂ ਨੇ ਬੜਾ ਨੁਕਸਾਨ ਕੀਤਾ ਪੰਥ ਦਾ, ਸੋ ਉਹਦੇ ਸੰਬੰਧ ਵਿੱਚ ਵੀ ਫਕਰੇ ਕੌਮ ਵਾਪਸ ਕੀਤਾ ਜਾਵੇ, ਇਹਨਾਂ ਨੂੰ ਆਪਾਂ ਇਹਨਾਂ ਦੇ ਨਾਲ ਆਪਾਂ ਚੱਲੀਏ ਨਾ, ਇਹਨਾਂ ਦੇ ਨਾਲ ਜਿਹੜੇ ਵਿਅਕਤੀ ਹਨ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੀ ਗੱਲ ਹੋਵੇ, ਜਿਹੜਾ ਆਪਰੇਸ਼ਨ ਬਲੂ ਸਟਾਰ ਦੀ ਗੱਲ ਕਰ ਲਓ, ਜਿਹੜੇ ਬੇਅਦਬੀ ਦੇ ਮਸਲੇ ਵਿੱਚ ਜਿਹੜੇ ਪ੍ਰੋਟੈਸਟਾਂ, ਜਿਹੜੇ ਧਰਨੇ ਕਹਿ ਲਓ ਮੋਰਚੇ ਲੱਗੇ ਸੀਗੇ, ਜਿੱਥੇ ਉੱਥੇ ਆਪਣੇ ਨੌਜਵਾਨਾਂ ਤੇ ਜਾਂ ਸੰਗਤਾਂ ਤੇ ਗੋਲੀਆਂ ਚਲਾਈਆਂ ਗਈਆਂ, ਇਹਨਾਂ ਦਾ ਵਿੱਚ ਦੋਸ਼ ਆਉਂਦਾ। ਜਿਹੇ ਜਿਹੇ ਪੁਲਿਸ ਅਫਸਰ ਜਿਹੜੇ ਦੋਸ਼ੀ ਹਨ ਜਿਵੇਂ ਸੁਮੇਧ ਸੈਣੀ, ਕੇ ਪੀ ਐਸ ਗਿੱਲ, ਉਹਨਾਂ ਨਾਲ ਚੱਲਣਾ ਇਹਨਾਂ ਦਾ, ਤੇ ਇਹਨਾਂ ਚੀਜ਼ਾਂ ਨੂੰ ਆਪਾਂ ਮੁੱਖ ਰੱਖ ਕੇ ਇਹ ਕਾਨਫਰੰਸਾਂ ਹੁੰਦੀਆਂ ਰਹੀਆਂ। ਤੇ ਇਸ ਸਾਲ ਤਾਂ ਮੈਂ ਕਹਿੰਦਾ ਇੱਕ ਮਹੀਨੇ ਦੇ ਵਿੱਚ ਵਿੱਚ ਤਿੰਨ ਕਾਨਫਰੰਸਾਂ ਹੋਈਆਂ ਤੇ ਬੜੀ ਵੱਡੀ ਪੱਧਰ 'ਚ ਸੰਗਤਾਂ ਵੀ ਪਹੁੰਚੀਆਂ, ਜਥੇਬੰਦੀਆਂ, ਗੁਰਦੁਆਰਾ ਸਾਹਿਬ ਦੇ ਨੁਮਾਇੰਦੇ ਵੀ ਪਹੁੰਚੇ, ਤੇ ਉੱਥੇ ਜਿਹੜੇ ਮਤੇ ਪਾਸ ਕੀਤੇ ਗਏ ਸੀਗੇ ਉਹ ਉਹਨਾਂ ਲਈ, ਉਹਨਾਂ ਵਿਅਕਤੀਆਂ ਲਈ ਜਿਹੜੇ ਉੱਥੇ ਐਸ ਜੀ ਪੀ ਸੀ 'ਚ ਬੈਠੇ ਹਨ ਜਾਂ ਬਾਦਲ ਪਰਿਵਾਰ ਹੈ, ਉਹਨਾਂ ਲਈ ਚਿੰਤਾਜਨਕ ਸੀ, ਕਿਉਂਕਿ ਜਿਹੜੇ ਦੋ ਦਸੰਬਰ ਦੋ ਹਜ਼ਾਰ ਚੌਵੀ 'ਚ ਜਿਹੜੇ ਆਦੇਸ਼ ਦਿੱਤੇ ਗਏ ਸੀਗੇ akal takth sahib ਵੱਲੋਂ, ਜਥੇਦਾਰਾਂ ਵੱਲੋਂ, ਉਹ ਇਹਨਾਂ ਨੂੰ ਇਹ ਲੱਗੇ ਕਿ ਪਤਾ ਨਹੀਂ ਕਿੱਡਾ ਵੱਡਾ ਪਹਾੜ ਟੁੱਟ ਪਿਆ। ਹਾਲਾਂਕਿ ਆਪਣੀਆਂ ਸੰਗਤਾਂ ਆਪਾਂ ਸੋਚਦੇ ਸੀ ਕਿ ਉਹ ਜਿਹੜੇ ਆਦੇਸ਼ ਸੀਗੇ ਉਹ ਥੋੜੇ ਜਿਹੇ ਸੌਫਟ ਸੀਗੇ, ਹੋਰ ਵੀ ਆਪਾਂ ਨੂੰ ਕੈੜੇ ਕਰਨੇ ਚਾਹੀਦੇ ਸੀ, ਪਰ ਨਹੀਂ, ਇਹਨਾਂ ਨੇ ਹੌਲੀ ਹੌਲੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਤੋਹਮਤਾਂ ਲਾਈਆਂ, ਫਿਰ ਹੁਣ ਹੌਲੀ ਹੌਲੀ ਦੇਖੋ ਇਹ ਗਿਆਨੀ ਰਘਵੀਰ ਸਿੰਘ ਜੀ ਤੱਕ, ਜਥੇਦਾਰ ਗਿਆਨੀ ਰਘਵੀਰ ਸਿੰਘ ਹੁਣਾਂ ਤੱਕ, ਸਿੰਘ ਸਾਹਿਬਾਂ ਤੱਕ ਪਹੁੰਚ ਗਏ। ਪਰ ਇਹ ਗੱਲ ਅਸੀਂ ਕੀਤੀ ਸੀ ਜਥੇਦਾਰ ਸਾਹਿਬ ਹੁਣਾਂ ਨਾਲ ਸ਼ੇਅਰ ਕਿ ਜਥੇਦਾਰ ਸਾਹਿਬ ਤੁਸੀਂ ਤਕੜੇ ਰਹੋ, ਕਿਉਂਕਿ ਇਹ ਚਾਹੁੰਦੇ ਆ ਤੁਹਾਡੀ ਟੀਮ ਟੁੱਟੇ, ਕਿਉਂਕਿ ਇਹਨਾਂ ਨੂੰ ਲੱਗਦਾ ਤੁਸੀਂ ਖਾਸ ਕਰਕੇ ਦੋਨੇ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਵੀਰ ਸਿੰਘ ਜੀ, ਇਹ ਦੋਨੇ ਸਿੰਘ ਸਾਹਿਬ, ਦੋਨੇ ਜਥੇਦਾਰ ਸਾਹਿਬ ਵੀ ਇਹ ਇਹਨਾਂ ਚੀਜ਼ਾਂ ਤੇ ਕੰਮ ਕਰ ਰਹੇ, ਇਹਨਾਂ ਦੀ ਟੀਮ ਤੋੜੀਏ ਤੇ ਗਾਂਹ ਵੀ ਜਿਹੜੇ ਫਿਰ ਜਥੇਦਾਰ ਆਉਗੇ ਫਿਰ ਉਹ ਇਸੇ ਵਰੀ ਚ ਕਹਿ ਲਓ ਟੈਨਸ਼ਨ ਚ ਰਹੋਗੇ ਵੀ ਇਹ ਸਾਡੇ ਨਾਲ ਇਦਾਂ ਦੀਆਂ ਚੀਜ਼ਾਂ ਕਰ ਸਕਦੇ ਆ। ਤੇ ਜੋ ਇਹਨਾਂ ਨੇ ਕੀਤਾ ਕੱਲ, ਕੱਲ ਦੇ ਦਿਨ ਚ, ਜਿਵੇਂ ਆਪਣੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕਿਹਾ ਇਹ ਕਾਲਾ ਦਿਨ ਮੰਨਿਆ ਜਾਵੇਗਾ ਆਪਣੇ ਇਤਿਹਾਸ 'ਚ। ਬਿਲਕੁਲ ਦੇਖੋ ਜੀ ਕਿ ਕਿਹੋ ਜਿਹੇ ਕਿਹੋ ਜਿਹੇ ਨੌਆਂ 'ਚ ਇਹਨਾਂ ਇਹਨਾਂ ਦੇ ਨਾਂ ਕਿਹੋ ਜਿਹੀਆਂ ਲਿਸਟਾਂ 'ਚ ਜਾਊਗੇ। ਇਹ ਪੰਥ ਪੰਥ ਦੇ ਲਈ ਨਹੀਂ ਖੜੇ ਇਹ ਜਿਹੜੇ ਵਿਅਕਤੀ ਆ, ਇਹਨਾਂ ਨੇ ਪੰਥ ਨਾਲ ਮੱਥਾ ਲਾਇਆ, akal takth sahib ਨਾਲ ਮੱਥਾ ਲਾਇਆ ਕਿ ਇਹਨਾਂ ਨੇ ਦੇਖੋ ਪੰਥ ਜੋ ਚਾਹੁੰਦਾ, ਜਿਹੜਾ akal takth sahib ਚਾਹੁੰਦਾ ਉਹਦੇ ਖਿਲਾਫ ਖੜੇ ਆ ਇਹ ਵਿਅਕਤੀ। ਸੋ ਇਹ ਤੁਸੀਂ ਕਹਿ ਸਕਦੇ ਆ ਪੰਥ ਦੇ ਦੁਸ਼ਮਣ ਹਨ। ਤੇ ਇੱਕ ਹੋਰ ਗੱਲ ਭਾਈ ਸਾਹਿਬ ਮੈਂ ਕਹਿਣਾ ਚਾਹੁੰਦਾ, ਮੈਂ ਕਾਫੀ ਟਾਈਮ ਬੋਲ ਗਿਆ, ਇਸ ਤੋਂ ਬਾਅਦ ਮੈਂ ਚੁੱਪ ਕਰ ਜਾਣਾ, ਤੁਸੀਂ ਹੋਰ ਜੇ ਸਵਾਲ ਪੁੱਛਣਾ। ਜਿਹੜੇ ਜਥੇਬੰਦੀਆਂ, ਜਿਹੜੇ ਬਾਬੇ, ਮਹਾਪੁਰਸ਼, ਸੰਤ ਸੰਤ ਜੀ ਸਾਰੇ ਸਤਿਕਾਰਯੋਗ ਹੋ ਹਨ ਸਾਡੇ ਲਈ, ਪਰ ਇਹਨਾਂ ਦਾ ਜਿਹੜਾ ਐਕਸ਼ਨ ਆ ਅਸੀਂ ਦੇਖ ਨਹੀਂ ਰਹੇ। ਇਹ ਲੱਗਦਾ ਜਿਹੜੇ ਬਾਹਰਲੇ ਸਿੱਖ ਹਨ, ਆਪਾਂ ਨੂੰ ਇਹ ਲੱਗਦਾ ਕਿ ਖਣੀ ਅਸੀਂ ਹੋਈ ਪਾਗਲ ਹੋ ਗਏ ਆ, ਸਾਨੂੰ ਹੀ ਕੁਛ ਦਿਮਾਗ 'ਚ ਖਣੀ ਨੁਕਸ ਆ। ਕਿਉਂ ਨਹੀਂ ਉੱਥੇ ਦੇ ਲੋਕ, ਉੱਥੇ ਦੀਆਂ ਸੰਗਤਾਂ ਖੁੱਲ ਕੇ ਸ਼ਾਇਦ ਨਹੀਂ ਬੋਲ ਰਹੀਆਂ, ਉੱਥੇ ਦੀ ਜਥੇਬੰਦੀਆਂ ਨਹੀਂ ਬੋਲ ਰਹੀਆਂ। ਇਸ ਕਰਕੇ ਇੱਕ ਕਮੇਟੀ ਹੋਈ sgpc ਜਿਹੜੇ ਪੰਜਾਬ ਦੇ ਗੁਰਦੁਆਰਾ ਸਾਹਿਬਾਂ ਦੀ ਦੇਖ ਰੇਖ ਲਈ ਉੱਥੇ ਬੈਠੀ ਹੈ, ਉਹੀ ਸਾਰੇ ਪੰਥ ਨੂੰ ਏਦਾਂ ਹੀ ਖਿੱਚੀ ਫਿਰਦੀ ਹੈ ਗਲਤ ਪਾਸਿਆਂ ਨੂੰ। ਸੋ ਅਸੀਂ ਦੁਸ਼ਮਣ ਤਾਂ ਅਸੀਂ ਸੈਂਟਰ ਨੂੰ ਕਹਿੰਦੇ ਹੀ ਹਾਂ, ਇਹਨਾਂ ਦਾ ਕਿੰਨਾ ਵੱਡਾ ਰੋਲ ਹੈ, ਕਿੰਨਾ ਸਾਡਾ ਘਾਣ ਕਰ ਰਹੇ ਆ।
ਦੇਖੋ ਭਾਈ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ ਤੇ ਅੱਜ ਇਹ ਗੱਲਾਂ ਸਾਫ਼ ਹੋ ਜਾਂਦੀਆਂ ਕਿ ਪਿਛਲੇ ਚਾਲੀ ਪੰਜਾਹ ਸਾਲ ਤੋਂ ਕਿਵੇਂ akal takth sahib ਨੂੰ, ਕਿਵੇਂ ਸ਼੍ਰੋਮਣੀ ਕਮੇਟੀ ਨੂੰ ਵਰਤਿਆ ਗਿਆ ਹੋਵੇਗਾ, ਹਰ ਮਸਲੇ ਦੇ ਉੱਤੇ, ਹਰ ਇੱਕ ਮਤੇ ਦੇ ਉੱਤੇ ਕਿਵੇਂ ਆਪਣੇ ਪੱਖ ਦੇ ਵਿੱਚ ਝੁਕਾਇਆ ਗਿਆ ਹੋਵੇਗਾ, ਕਿਵੇਂ ਸਰਸੇ ਵਾਲੇ ਸਾਧ ਨੂੰ ਮੁਆਫੀ ਦਿੱਤੀ ਜਾਂ ਫਿਰ ਜਿਹੜੇ ਸਿੱਖ ਸ਼ਹੀਦ ਹੋਏ, ਸੋ ਉਹ ਸਾਰੀ ਗੱਲਬਾਤ ਹੈ, ਮਤਲਬ ਸਮੇਂ-ਸਮੇਂ ਦੇ ਉੱਤੇ ਕਿਵੇਂ ਵਰਤਿਆ ਗਿਆ। ਤੇ ਮੈਨੂੰ ਇੱਕ ਗੱਲ ਦੀ ਹੈਰਾਨਗੀ ਹੁੰਦੀ ਹੈ ਕਿ ਪੰਜ ਵਾਰ ਮੁੱਖ ਮੰਤਰੀ ਵੀ ਬਣਾ ਦਿੱਤਾ ਪੰਜਾਬ ਵਾਲਿਆਂ ਨੇ, ਪੰਜਾਬ ਦੇ ਸਿੱਖਾਂ ਨੇ ਖਾਸ ਤੌਰ ਦੇ ਉੱਤੇ, ਜਾਂ ਫਿਰ ਕਹੀਏ ਸਮੁੱਚੇ ਭਾਰਤ ਦੇ ਵਿੱਚ ਜਿੰਨੀ ਵੀ ਸਿੱਖ ਕੌਮ ਵੱਸਦੀ ਹੈ, ਬਾਹਰ ਵਾਲੇ ਤਾਂ ਚੇਤਨ ਹੋ ਜਾਂਦੇ ਆ ਸਮੇਂ-ਸਮੇਂ ਦੇ ਉੱਤੇ, ਪਰ ਜਿਹੜੇ ਪੰਜਾਬ ਵਾਲੇ ਆ ਉਹ ਹੁਣ ਤੱਕ ਇਹਨਾਂ ਨੂੰ ਸਿਰ ਦੇ ਉੱਤੇ ਕਿਉਂ ਚੁੱਕੀ ਫਿਰਦੇ ਆ? ਐਸੀ ਕਿਹੜੀ ਪਾਵਰ ਹੈਗੀ ਇਹਨਾਂ ਦੇ ਕੋਲ ਕਿ ਅੱਜ ਤੱਕ ਵੀ ਸ਼੍ਰੋਮਣੀ ਕਮੇਟੀ ਤੋਂ, ਭਾਵੇਂ ਤਿੰਨ ਸੀਟਾਂ ਰਹਿ ਗਈਆਂ ਇਹਨਾਂ ਦੀਆਂ, ਪਰ ਸ਼੍ਰੋਮਣੀ ਕਮੇਟੀ ਤੋਂ ਇਹਨਾਂ ਦਾ ਕਬਜ਼ਾ ਜਿਹੜਾ ਉਹ ਲੱਥਣ ਦਾ ਨਾਮ ਨਹੀਂ ਲੈ ਰਿਹਾ। ਇਹਦੇ ਪਿੱਛੇ ਕੀ ਹੈਗਾ ਅਸਲ ਦੇ ਵਿੱਚ?
ਭਾਈ ਸਾਹਿਬ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਨੂੰ ਪਤਾ ਯੂਕੇ ਦੇ ਵਿੱਚ ਨਾ ਜੇ ਕੋਈ ਗਲਤ ਪ੍ਰਚਾਰਕ ਜਿਹੜਾ ਬੈਨ ਕੀਤਾ ਗਿਆ, ਉਹ ਆ ਕੇ ਟਾਈਮ ਲਾਉਣ ਲੱਗੇ ਜਾਂ ਕੋਈ ਕਮੇਟੀ ਕੁਛ ਗਲਤ ਕਰ ਦੇਵੇ, ਇੱਥੇ ਸੰਗਤਾਂ ਉੱਠ ਖੜਦੀਆਂ, ਵਿਰੋਧ ਹੁੰਦਾ। ਅੱਧਾ ਤਾਂ ਡਰਦੇ ਹੀ ਇਹ ਬੰਦੇ ਗਲਤ ਕੰਮ ਕਰਦੇ ਨਹੀਂ, ਜਿੱਦਾਂ ਦੇ ਮਰਜ਼ੀ। ਹੁਣ ਤੁਹਾਡਾ ਕੀ ਖਿਆਲ ਆ, ਇੱਥੇ ਨਹੀਂ ਸਾਡੇ ਵਿੱਚ ਨਹੀਂ ਵਿਚਰਦੇ ਜਿਹੜੇ ਕਿ ਗਲਤ ਕੰਮ ਕਰਨਾ ਚਾਹੁੰਦੇ ਆ? ਇੱਥੇ ਤੁਸੀਂ ਕਹਿ ਲਓ ਕਮੇਟੀਆਂ 'ਚ ਜਾਂ ਸੰਸਥਾਵਾਂ 'ਚ ਹੋਊਗੇ ਨਹੀਂ ਵਿਅਕਤੀ, ਪਰ ਉਹਨਾਂ ਨੂੰ ਪਤਾ ਸਾਨੂੰ ਚੈਲੰਜ ਆਉਣਾ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਯੂਕੇ ਦੀ ਜਿਹੜੀ ਸੰਗਤ ਹੈ, ਯੂਕੇ ਦੇ ਜਿਹੜੇ ਪ੍ਰਬੰਧ ਹਨ, ਜਥੇਬੰਦੀਆਂ ਹਨ, ਖਾਸ ਕਰਕੇ ਸੈਂਡਵੈਲ 'ਚ ਜੇ ਤੁਸੀਂ ਦੇਖੋ ਬਹੁਤ ਵੱਡਾ ਧੱਕਾ ਲਾਇਆ ਜਾਂਦਾ ਇਹਨਾਂ ਚੀਜ਼ਾਂ ਨੂੰ ਜਦੋਂ ਵੀ ਹੁੰਦਾ। ਜਿਹੜੇ ਜਥੇਦਾਰ ਸਾਹਿਬ ਉਹਨਾਂ ਦਾ ਏਡਾ ਵੀ ਸਟੇਟਸ ਬਣਦਾ ਨਾ, ਉਹ ਸੈਂਡਵੈਲ ਦੇ ਗੁਰਦੁਆਰਾ ਸਾਹਿਬਾਂ ਦੇ ਤੇ ਜਥੇਬੰਦੀਆਂ ਦਾ ਖਾਸ ਕਰਕੇ, ਫਿਰ ਉਦੋਂ ਬਾਅਦ ਯੂਕੇ ਦੀਆਂ ਆਰਗੇਨਾਈਜੇਸ਼ਨਸ ਦਾ ਬੜਾ ਵੱਡਾ ਰੋਲ ਹੈ ਇਹਦੇ ਵਿੱਚ, ਕਿਉਂਕਿ ਜੇ ਆਪਾਂ ਉਹਨਾਂ ਦਾ ਸਤਿਕਾਰ ਕਰਾਂਗੇ, ਰਿਸਪੈਕਟ ਕਰਾਂਗੇ, ਉਹਨਾਂ ਨੂੰ ਵੀ ਲੱਗੂ ਅਸੀਂ ਕੁਛ ਕਰ ਸਕਦੇ ਹਾਂ। ਪਰ ਜਿਹੜੇ ਇਹ ਗਲਤ ਫੈਸਲੇ ਜਿਹੜੇ ਆਉਣ ਤੇ ਜੇ ਆਪਾਂ ਐਕਟ ਨਹੀਂ ਕਰਦੇ ਫੇਰ ਕੁਛ ਨਹੀਂ ਹੋਣਾ। ਹੁਣ ਦੇਖੋ, ਆਪਾਂ ਤਾਂ ਇੱਥੋਂ ਰੌਲਾ ਹੀ ਪਾ ਸਕਦੇ ਹਾਂ, ਹਿੱਲ ਜੁਲ ਕਰਾ ਸਕਦੇ ਹਾਂ, ਪਰ ਫਰਜ਼ ਤਾਂ ਉੱਥੇ ਜਿਹੜੇ ਸੰਗਤਾਂ, ਜਿਹੜੇ ਲੋਕ ਹਨ, ਗਰਾਊਂਡ ਤੇ ਹਨ, ਜਥੇਬੰਦੀਆਂ, ਸੰਸਥਾਵਾਂ, ਉਹਨਾਂ ਦਾ ਫਰਜ਼ ਬਣਦਾ ਕਿ ਅਸੀਂ ਗਰਾਊਂਡ ਤੇ ਕੰਮ ਕਰੀਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਘੱਟੋ ਘੱਟ ਇੱਕ ਹੀ ਜੇ ਸੰਸਥਾਵਾਂ ਦਾ ਸੰਸਥਾ ਦਾ ਮੈਂ ਨਾਂ ਤੁਹਾਨੂੰ ਜ਼ਿਕਰ ਕਰਾਂ ਤਾਂ ਨਾਰਮਲੀ ਜੇ ਫੋਨ ਕਰੀਏ ਤਾਂ ਪਹਿਲੀ ਦੂਜੀ ਰਿੰਗ ਤੇ ਜਾਂ ਦੂਜੇ ਸੈਕੰਡ ਟਾਈਮ ਕਾਲ ਕਰਨ ਤੇ ਚੱਕ ਲੈਂਦੇ ਸੀਗੇ। ਪਰ ਅਸੀਂ ਆਪਦੇ ਵੱਲੋਂ ਅਪਰੋਚ ਕੀਤੀ ਕਿ ਭਾਈ ਸਾਹਿਬ ਵੀ ਉੱਥੇ ਜਾਣ ਦੀ ਕੋਸ਼ਿਸ਼ ਕਰੀਏ, ਮੈਨੂੰ ਲੱਗਦਾ ਦਸ ਵਾਰੀ ਫੋਨ ਲਾਇਆ ਤੇ ਫੋਨ ਨਹੀਂ ਚੁੱਕਿਆ ਗਿਆ। ਹੁਣ ਮੈਂ ਸੰਸਥਾ ਦਾ ਨਾਂ ਨਹੀਂ ਲੈਣਾ ਜਾਂ ਸਿੰਘਾਂ ਦਾ ਨਾਂ ਨਹੀਂ ਲੈਣਾ, ਪਰ ਇਹ ਜਿਹੀਆਂ ਪ੍ਰੋਬਲਮਾਂ ਹੈਗੀਆਂ, ਉਹਨਾਂ ਨੂੰ ਲੱਗਦਾ ਹੋਊ ਕਿ ਇਹ ਤਾਂ ਪਾਗਲ ਹੈਗੇ ਹੀ ਆ, ਇਹਨਾਂ ਨੇ ਸਾਨੂੰ ਵੀ ਫਸਾ ਦੇਣਾ। ਸੋ ਅਸੀਂ ਪੰਥ ਨਾਲ ਖੜੇ ਆ ਅੱਜ, ਕਿਉਂਕਿ ਇੱਥੇ ਕਿਹੜਾ ਗੋਲੀਆਂ ਚੱਲ ਰਹੀਆਂ ਜਾਂ ਟੈਂਕ ਚੱਲ ਰਹੇ ਆ, ਇੱਥੇ ਤਾਂ ਸਿਰਫ ਪੰਥ ਦੀ ਗੱਲ ਹੀ ਕਰਨੀ ਆ ਨਾ ਆਪਾਂ, ਸੰਗਤਾਂ ਦੀ ਜਿਹੜੇ ਹੱਕ ਦੀ ਗੱਲ ਕਰਨੀ ਆ ਜਾਂ ਜਿਹੜਾ ਸਹੀ ਆ ਵੀ ਆਪਾਂ ਨੂੰ ਸਹੀ ਦਿਸ਼ਾ ਦਿਖਾਈ ਜਾਵੇ।
ਹੂੰ।
ਹੁਣ ਦੇਖੋ ਜਿਹੜਾ ਮੇਰਾ ਐਕਸਪੀਰੀਅੰਸ ਆ ਕਿ ਜਿਹੜੇ ਵਿਅਕਤੀ ਤੁਹਾਡਾ ਫੋਨ ਝੱਟ ਦੇ ਕੇ ਚੱਕ ਲੈਂਦੇ ਸੀ, ਉਹ ਫੋਨ ਹੀ ਚੱਕਣੋਂ ਹਟ ਗਏ ਸੀ ਇਹਨਾਂ ਦਿਨਾਂ 'ਚ। ਇਹਦਾ ਮਤਲਬ ਹੋ ਸਕਦਾ ਇਹ ਪਹਿਲਾਂ ਹੀ ਸਾਰਾ ਰਚਿਆ ਹੋਵੇ, ਜਿਹੜਾ ਵੀ ਜਿਹੜਾ ਪਲਾਨ ਸੀਗਾ ਪਹਿਲਾਂ ਹੀ ਬਣਿਆ ਹੋਇਆ ਸੀਗਾ ਤੇ ਇਹ ਲੋਕ ਚਾਹੁੰਦੇ ਸੀਗੇ ਕਿ ਉਹ ਐਕਸੀਕਿਊਟ ਹੋ ਜਾਵੇ, ਨਹੀਂ ਤਾਂ ਇਹਨਾਂ ਨੇ ਸਾਨੂੰ ਕਹਿਣਾ ਭਾਈ ਉੱਥੇ ਜਾ ਕੇ ਸਪੋਰਟ ਕਰੋ।
ਅੱਛਾ ਭਾਈ ਸਾਹਿਬ, ਇਹ ਵੀ ਹੁਣ ਦੇਖਣ ਵਾਲੀ ਗੱਲ ਆ ਭਈ ਗੁਨਾਹ ਤੇ ਗੁਨਾਹ ਬਾਦਲ ਪਰਿਵਾਰ ਵੱਲੋਂ ਕੀਤਾ ਜਾ ਰਿਹਾ। ਮਤਲਬ ਕਿ ਜਿੱਦਣ ਭਾਈ ਹਰਪ੍ਰੀਤ ਸਿੰਘ ਯਾਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਇਆ ਗਿਆ, ਉਦਣ ਵੀ ਕੌਮ ਦੇ ਵਿੱਚ ਨਿਰਾਸ਼ਤਾ ਹੋਈ ਹੈ। ਤੇ ਕੀ ਇਹ ਸੋਚਦੇ ਨਹੀਂ ਇਹ ਗੱਲ ਨੂੰ ਕਿ ਸਾਡਾ ਭਵਿੱਖ ਕੀ ਹੋਏਗਾ, ਸਾਡੀ ਰਾਜਨੀਤੀ ਕਿੱਧਰ ਨੂੰ ਜਾਏਗੀ, ਇੱਕ ਟਾਈਟਲ ਜਿਹੜਾ ਆਪਾਂ ਲੈ ਕੇ ਬੈਠੇ ਹਾਂ ਪੰਥਕ ਦਾ, ਉਹਦਾ ਕੀ ਬਣੇਗਾ, ਲੋਕ ਸਾਡੇ ਬਾਰੇ ਕੀ ਸੋਚਣਗੇ? ਗੁਨਾਹ ਤੇ ਗੁਨਾਹ ਜਿਹੜੇ ਨੇ ਉਹ ਕਰੀ ਜਾ ਰਹੇ ਆ। ਮਤਲਬ ਇਹਦਾ ਇਹ ਵੀ ਬਣਦਾ ਵੀ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈ ਵੀ ਕੌਮ ਜੋ ਮਰਜ਼ੀ ਸੋਚੀ ਜਾਏ, ਅਸੀਂ ਆਪਣੇ ਤਰੀਕੇ ਨਾਲ ਚੱਲਣਾ।
ਭਾਈ ਸਾਹਿਬ ਜੀ, ਜੇ ਜੇ ਇਹਨਾਂ ਨੂੰ ਇਹ ਚਿੰਤਾ ਹੁੰਦੀ ਕਿ ਗੁਨਾਹ ਤੇ ਗੁਨਾਹ ਅਸੀਂ ਕਰੀ ਜਾਂਦੇ, ਇਹਦਾ ਹੱਲ ਹਸ਼ਰ ਕੀ ਨਿਕਲੂਗਾ, ਮੈਂ ਕਹਿੰਦਾ ਏਡਾ ਕੌਨਫੀਡੈਂਸ ਹੋ ਗਿਆ ਨਾ, ਇੰਨਾ ਹੰਕਾਰ ਹੋ ਗਿਆ ਸੀ ਇਹਨਾਂ ਲੋਕਾਂ ਨੂੰ, ਵਿਅਕਤੀਆਂ ਨੂੰ, ਭਾਵੇਂ ਉਹ ਬਾਦਲ ਪਰਿਵਾਰ ਹੋਵੇ ਜਾਂ ਜਿਹੜੇ ਨੁਮਾਇੰਦੇ because ਬੈਠੇ ਐਸ ਜੀ ਪੀ ਸੀ ਚ ਜਾਂ ਇਸ ਸਰਕਲ ਚ, ਉਹਨਾਂ ਇੰਨਾ ਹੰਕਾਰ ਹੋ ਗਿਆ ਸੀਗਾ। ਜਿੱਦਾਂ ਵਲਟੋਹਾ ਦੀ ਗੱਲ ਕਰ ਲਈਏ, ਉਹਦੀ ਸ਼ਬਦਾਵਲੀ ਆਪਾਂ ਦੇਖੀ ਆ ਨਾ ਕਿੱਦਾਂ ਦੀ ਸ਼ਬਦਾਵਲੀ ਸੀਗੀ, ਉਹ ਜਿੱਦਾਂ ਸੋਚਦੇ ਆਪਣੇ ਆਪ ਨੂੰ ਪੰਥ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੀ ਉੱਚੇ ਹਾਂ ਅਸੀਂ, ਏਦਾਂ ਲੱਗਦਾ।
ਹੂੰ।
ਜੇ ਉਹਨਾਂ ਨੂੰ ਹੁੰਦਾ ਕਿ ਵੀ ਇਹਦੇ ਚੋਂ ਸਾਡਾ ਨਿਕਲੂ ਕੀ, ਐਂਡ ਰਿਜ਼ਲਟ ਕੀ ਨਿਕਲਣਾ, ਤਾਂ ਅੱਜ ਆਮ ਆਦਮੀ ਪਾਰਟੀ ਪੰਜਾਬ 'ਚ ਨਾ ਬੈਠੀ ਹੁੰਦੀ, ਉਹ ਅੱਜ ਸਾਨੂੰ ਕੰਟਰੋਲ ਨਾ ਕਰਦੇ ਹੁੰਦੇ। ਉਹਨਾਂ ਦੇ ਆਉਣ ਦਾ ਸਾਡਾ ਹੋਰ ਵੀ ਕਿੰਨਾ ਘਾਣ ਹੋਇਆ, ਹੋਰ ਵੀ ਵੱਢ ਵਢੰਗਾ ਹੋਇਆ, ਗੋਲੀਆਂ ਚੱਲੀਆਂ, ਸਾਰਾ ਕੁਝ ਹੋਇਆ। ਆਪਣੇ ਸਿੰਘ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਹੋਰ ਹੋਰ ਸਿੰਘਾਂ ਦੀ ਗੱਲ ਕਰੀਏ ਜਿਹੜੇ ਉਹਨਾਂ ਦੇ ਨਾਲ ਸੀ, ਉਹ ਵੀ ਜੇਲ੍ਹਾਂ 'ਚ। ਜਗਤਾਰ ਸਿੰਘ ਜੌਹਲ, ਉਹਨਾਂ ਦਾ ਵੀ ਕੁਛ ਨਹੀਂ ਕੀਤਾ। ਤੁਸੀਂ ਦੇਖਿਆ ਇਸ ਵੀਕ ਉਹਨਾਂ ਦਾ ਬੜੇ ਵੱਡਾ ਪ੍ਰਾਪਤੀ ਹੋਈ, ਉਹਨਾਂ ਦਾ ਜਿਹੜਾ ਬਾਘੇ ਪੁਰਾਣੇ ਵਾਲਾ ਕੇਸ ਆ, ਉਹ ਆਪਾਂ ਹੋਰ ਪ੍ਰੋਗਰਾਮ 'ਚ ਕਰ ਲਾਂਗੇ, ਪਰ ਉਹ ਉਹ ਬੜੀ ਵੱਡੀ ਪ੍ਰਾਪਤੀ ਹੋਈ। ਇਹਨਾਂ ਨੂੰ ਕੋਈ ਪਰ ਹੈ ਨਹੀਂ, ਸਾਡੇ ਪੰਥ ਲਈ ਹੈ ਨਹੀਂ। ਮੈਂ ਕਹਿੰਦਾ ਇਹ ਵਾਕਈ ਕੇਸਾਧਾਰੀ ਹਿੰਦੂ ਹਨ। ਇਹ ਜਿੱਦਾਂ ਨਹੀਂ ਲੋਕ ਕਹਿੰਦੇ ਹੁੰਦੇ ਸੀਗੇ, ਆਰ ਐਸ ਐਸ ਵਗੈਰਾ ਕਹਿੰਦੀ ਹੈ ਕਿ ਇਹ ਸਾਡੇ ਵਿੱਚੋਂ ਨਿਕਲੇ, ਇਹ ਉਹਨਾਂ ਦੇ ਵਿੱਚੋਂ ਆ। ਇਹ ਸਾਡੇ ਸੰਸਥਾਵਾਂ ਤੇ ਕਾਬਜ਼ ਹੋਏ ਬੈਠੇ ਆ। ਇਹ ਲੋਕ ਅੱਗੇ ਕਹਿੰਦੇ ਹੁੰਦੇ ਸੀ akal takth sahib ਨੂੰ ਆਜ਼ਾਦ ਕਰਾਉਣ ਦੀ ਲੋੜ ਆ, ਆਪਣੀਆਂ ਸੰਸਥਾਵਾਂ ਗੁਰੂ ਧਾਮ ਆਪਣੇ ਵੀ ਆਜ਼ਾਦ ਕਰਾਉਣ ਦੀ ਲੋੜ ਹੈ। ਇਹ ਵਾਕਈ ਜਿੱਦਾਂ ਨਹੀਂ ਆਪਾਂ ਇਤਿਹਾਸ 'ਚ ਪੜ੍ਹਦੇ ਆ ਵੀ ਮਸੰਦ ਹੁੰਦੇ ਸੀਗੇ, ਉਵੇਂ ਬਣ ਗਏ।
ਭਾਈ ਸਾਹਿਬ, ਇੱਕ ਗੱਲ ਇੱਥੇ ਇਹ ਵੀ ਆ ਜਾਂਦੀ ਹੈ ਵੀ ਜਥੇਦਾਰਾਂ ਦਾ ਵੀ ਰੋਲ, ਪਿਛਲੇ ਜਥੇਦਾਰਾਂ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰਦਾ ਮੈਂ, ਕਿਸੇ ਇੱਕ ਜਥੇਦਾਰ ਦੀ ਗੱਲ ਨਹੀਂ ਕਰ ਰਿਹਾ, ਭਈ ਇਹਨਾਂ ਦਾ ਵੀ ਰੋਲ ਜਿਹੜਾ ਹੈਗਾ ਓਡਾ ਵਧੀਆ ਨਹੀਂ ਰਿਹਾ, ਮਤਲਬ ਕਿ ਆਪਣੇ ਆਪ ਦਾ ਇੱਕ ਰੁਤਬਾ ਜਿਹੜਾ ਨਹੀਂ ਦਿਖਾ ਸਕੇ ਸਮੇਂ-ਸਮੇਂ ਦੇ ਉੱਤੇ, ਤੇ ਉਹਦੇ ਕਰਕੇ ਵੀ ਘਾਣ ਹੋਇਆ, ਨਿਘਾਰ ਆਇਆ, ਜਥੇਦਾਰ ਦੀ ਰਿਸਪੈਕਟ ਜਿਹੜੀ ਹੈਗੀ ਘਟੀ, ਮਤਲਬ ਕਿ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਸਾਡੀਆਂ ਉਂਗਲਾਂ ਤੇ ਨੱਚਣ ਵਾਲੇ ਲੋਕ ਨੇ, ਜਦੋਂ ਮਰਜ਼ੀ ਹਟਾ ਦਿਓ ਜਾਂ ਜੋ ਮਰਜ਼ੀ ਕਰ ਲਓ। ਮਤਲਬ ਜਥੇਦਾਰ ਵੀ ਜਿਹੜੇ ਕੰਪਰੋਮਾਈਜ਼ਡ ਹੁੰਦੇ ਰਹੇ ਨੇ ਸਮੇਂ-ਸਮੇਂ ਦੇ ਉੱਤੇ, ਤਾਂ ਕਿ ਭਈ ਸਾਡਾ ਅਹੁਦਾ ਬਚਿਆ ਰਵੇ, ਜਥੇਦਾਰੀ ਬਚੀ ਰਵੇ, ਪਿਛਲਿਆਂ ਦੀ ਵੀ ਗੱਲ ਕਰਦਾ ਮੈਂ। ਸੋ ਇਸ ਕਰਕੇ ਹੌਲੀ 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 ਇਹ ਇਹਨਾਂ ਨੂੰ ਇਹ ਲੱਗਣ ਲੱਗ ਪਿਆ ਵੀ ਇਹ ਸਾਡੇ ਮੁਲਾਜ਼ਮ ਨੇ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਆ ਕਿ ਇਹ ਸਾਡੇ ਮੁਲਾਜ਼ਮ ਹੈ, ਜਦੋਂ ਮਰਜ਼ੀ ਲਾਹ ਦਿਓ, ਜਦੋਂ ਮਰਜ਼ੀ ਇਹਨਾਂ ਨੂੰ ਬਿਠਾ ਲਓ। ਸੋ ਇਹ ਵੀ ਰਿਹਾ ਨਾ ਕਿਤੇ ਨਾ ਕਿਤੇ ਆਪਾਂ ਕਹੀਏ ਵੀ ਜਥੇਦਾਰਾਂ ਦਾ ਵੀ ਸੌਫਟ ਕਾਰਨਰ ਰਿਹਾ ਕਿਤੇ ਨਾ ਕਿਤੇ।
ਭਾਈ ਸਾਹਿਬ ਜੀ ਦੇਖੋ, ਜਿਹੜੇ ਜਥੇਦਾਰ ਸਾਹਿਬ ਨੇ ਨਾ, ਹੁਣ ਦੇਖੋ ਆਪਾਂ ਰੀਸੈਂਟਲੀ ਖਾਸ ਕਰਕੇ ਆਪਾਂ ਚੱਲਣ ਦੀ ਕੋਸ਼ਿਸ਼ ਕੀਤੀ ਤਖਤ ਸਾਹਿਬਾਂ ਨਾਲ, ਜਥੇਦਾਰ ਸਾਹਿਬਾਂ ਨਾਲ, ਸਿੰਘ ਸਾਹਿਬਾਂ ਨਾਲ, ਪਰ ਜਿਹੜੇ ਜਿਹੜਾ ਸਤਿਕਾਰ ਹਾਂਜੀ ਬਣਦਾ, ਜੇ ਆਪਾਂ ਸਤਿਕਾਰ ਆਪਾਂ ਕਰਾਂਗੇ akal takth sahib ਦਾ ਜਾਂ ਤਖਤ ਸਾਹਿਬਾਂ ਦਾ, ਸਿੰਘ ਸਾਹਿਬਾਂ ਦਾ, ਜਥੇਦਾਰਾਂ ਦਾ, ਫੇਰ ਹੀ ਹੋਰ ਲੋਕ ਕਰੂਗੇ। ਪਰ ਜਿਹੜਾ ਜਿਹੜਾ ਇਹੀ ਗੱਲ ਹੋਈ ਸੀ, ਇੱਕ ਨਿਕਲੀ ਸੀ ਕਾਨਫਰੰਸ ਚੋਂ ਕਿ ਜਿਹੜੇ ਕਿ ਜਥੇਦਾਰਾਂ ਨੂੰ ਜਿਹੜਾ ਥਾਪਣ ਦੀ ਗੱਲ ਆ, ਜਿਹੜੇ ਉਹਨਾਂ ਦੀ ਸੇਵਾ ਲਾਉਣ ਦੀ ਗੱਲ ਆ, ਉਹ ਕੋਈ ਢਾਂਚਾ ਜਿਹੜਾ ਉਹ ਵੱਡੇ ਤੌਰ ਤੇ ਹੋਣਾ ਚਾਹੀਦਾ, ਇੰਟਰਨੈਸ਼ਨਲ ਲੈਵਲ ਤੇ ਹੋਣਾ ਚਾਹੀਦਾ। ਕਿਉਂਕਿ ਮੈਂ ਇੱਕ ਵਾਰੀ ਫੇਰ ਜ਼ਿਕਰ ਕਰਦਾ, ਜਿਹੜੀ sgpc ਆ ਉਹ ਪੰਜਾਬ ਦੀ ਹੀ ਇੱਕ ਗੁਰਦੁਆਰਾ ਸਾਹਿਬਾਂ ਦੀ ਕਮੇਟੀ ਹੈ, ਉਹ ਸਾਰੇ ਪੰਥ ਨੂੰ ਇੰਟਰਨੈਸ਼ਨਲ ਲੈਵਲ ਤੇ ਨਹੀਂ ਕੰਟਰੋਲ ਕਰ ਸਕਦੀ, ਨਾ ਡਾਇਰੈਕਸ਼ਨ ਦੇ ਸਕਦੀ ਹੈ। ਹੁਣ ਤਾਂ ਇਹਨਾਂ ਨੇ ਦਿਖਾਈ ਦਿੱਤਾ ਵੀ ਇਹ ਕਾਬਲ ਹੀ ਨਹੀਂ ਡਾਇਰੈਕਸ਼ਨ ਦੇਣ ਦੇ।
ਭਾਈ ਭਾਈ ਸਾਹਿਬ, ਹਾਂ,
ਪਰ ਇਹ ਸੋਚਦੇ ਆ, ਇੱਕ ਮਿੰਟ ਭਾਈ ਸਾਹਿਬ ਮਾੜਾ ਜਿਹਾ ਫਿਨਿਸ਼ ਕਰ ਦਵਾਂ, ਇਹ ਸੋਚਦੇ ਆ ਜਿਹੜੇ ਵਿਅਕਤੀ ਆ ਉਹ ਸੋਚਦੇ ਆ ਅਸੀਂ ਜਥੇਦਾਰ ਸਾਹਿਬਾਂ ਨੂੰ ਵਰਕਰ ਤੌਰ ਤੇ ਵਰਤ ਸਕਦੇ ਆ, ਲਾ ਸਕਦੇ ਆ, ਲਾ ਸਕਦੇ ਆ, ਪਰ ਐਕਚੁਅਲੀ ਜਿਹੜੇ ਜਥੇਦਾਰਾਂ ਸਾਹਿਬਾਂ ਦਾ ਰੋਲ ਆ ਨਾ, ਉਹ ਸਿਲੈਕਸ਼ਨ ਤੌਰ ਤੇ ਹੋਣਾ ਚਾਹੀਦਾ ਪੰਥ ਵੱਲੋਂ, ਕਿ ਮਤਲਬ ਉਹ ਨੈਚੁਰਲੀ ਹੋਣਾ ਚਾਹੀਦਾ, ਜਿਹੜਾ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੋਵੇ ਉਹਨੂੰ ਮੂਹਰੇ ਲਿਆਉਣਾ ਚਾਹੀਦਾ। ਪਰ ਇਹ ਚੁਣਦੇ ਰਹੇ ਆ, ਸੋ ਇਹਨਾਂ ਦੇ ਬੈਨੀਫਿਟ 'ਚ ਨਹੀਂ ਗਾ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਜਿਹੜੇ ਜਥੇਦਾਰ ਸਾਹਿਬ ਹੁਣ ਹੀ ਲਿਆਉਗੇ, ਤੁਹਾਡਾ ਕੀ ਖਿਆਲ ਆ ਉਹ ਚਾਹੂਗੇ ਵੀ ਉਹ ਬੋਲਣ? ਉਹ ਵੀ ਜਥੇਦਾਰ ਵੀ ਉਹਨਾਂ ਕੋਲ ਕਪੈਸਿਟੀ ਹੋਊਗੀ ਬੋਲਣ ਦੀ? ਉਹ ਚਾਹੂਗੇ ਅਸੀਂ ਬੋਲੀਏ ਵੀ ਆਪਦੀ ਬੇਇੱਜ਼ਤੀ ਕਰਾਈਏ? ਇਹ ਸੋਚਣ ਵਾਲੀਆਂ ਗੱਲਾਂ।
ਸਨ ਉੱਨੀ ਸੌ ਤੋਂ ਲੈ ਕੇ ਸਿੱਖ ਬਾਹਰਲੇ ਦੇਸ਼ਾਂ ਦੇ ਵਿੱਚ ਆਏ, ਜੇ ਮੈਂ ਕੈਨੇਡਾ ਅਮਰੀਕਾ ਦੀ ਗੱਲ ਕਰਾਂ, ਇੰਗਲੈਂਡ ਦੀ ਵੀ ਗੱਲ ਕਰਾਂ, ਮਤਲਬ ਕਿ ਸੌ ਸਾਲ ਤੋਂ ਉੱਪਰ ਹੋ ਗਿਆ, ਸਾਡੀ ਤੀਜੀ ਤੀਜੀ ਜਾਂ ਚੌਥੀ ਚੌਥੀ ਜਨਰੇਸ਼ਨ ਜਿਹੜੀ ਹੈ ਇਹਨਾਂ ਮੁਲਕਾਂ 'ਚ ਚੱਲ ਪਈ। ਜਿਵੇਂ ਤੁਸੀਂ ਗੱਲ ਕੀਤੀ, ਮੈਂ ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਗੱਲ ਕਹਿ ਰਿਹਾ ਭਈ ਮਤਲਬ ਕਿ ਉਹੀ ਚੰਦ ਨੁਮਾਇੰਦੇ ਜਿਹੜੇ ਨੇ ਉਹ ਚੁਣ ਲੈਂਦੇ ਜਥੇਦਾਰ, ਮਤਲਬ ਕਿ ਬਾਹਰਲੇ ਦੇਸ਼ਾਂ ਦੇ ਜਿਹੜੇ ਸਿੱਖ ਨੇ, ਇੱਥੋਂ ਦੇ ਜੰਪਲ ਨੇ, ਇੱਥੇ ਵੱਡੀ ਗਿਣਤੀ ਦੇ ਵਿੱਚ ਵੱਸਦੇ ਆ, ਸਿੱਖੀ ਦੇ ਲਈ ਕੰਮ ਕਰਦੇ ਨੇ, ਗੁਰਦੁਆਰੇ ਬਣਾਏ, ਪ੍ਰਚਾਰ ਕਰਦੇ ਆ, ਮਤਲਬ ਬਹੁਤ ਸਾਰਾ ਕੁਝ ਜਿਹੜਾ ਵਿਦੇਸ਼ਾਂ ਦੇ ਵਿੱਚ ਕੀਤਾ ਸਿੱਖਾਂ ਨੇ। ਭਾਵੇਂ ਆਪਾਂ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ ਦੀ ਗੱਲ ਕਿਉਂ ਨਾ ਕਰ ਲਈਏ, ਉੱਥੇ ਵੀ ਸਾਡੀਆਂ ਅਗਲੀਆਂ ਜਨਰੇਸ਼ਨਾਂ ਜਿਹੜੀਆਂ ਚੱਲ ਪਈਆਂ। ਸੋ ਇਹ ਸਾਰਿਆਂ ਦੀ ਸਹਿਮਤੀ ਕਿਤੇ ਨਾ ਕਿਤੇ ਹੋਣੀ ਚਾਹੀਦੀ ਹੈ ਜਦੋਂ akal takth sahib ਦੇ ਜਥੇਦਾਰ ਜਿਹੜੇ ਆ ਉਹ ਚੁਣੇ ਜਾਂਦੇ ਆ। ਵਿਦੇਸ਼ਾਂ ਦਾ ਇਹ ਨਹੀਂ ਹੈ ਵੀ ਉਹ ਬਾਹਰ ਬੈਠੇ ਉਹਨਾਂ ਨੂੰ ਕੀ ਪਤਾ। ਅੱਜ ਸਾਨੂੰ ਪੂਰੇ ਸੰਸਾਰ ਦੇ ਵਿੱਚ ਜਿੰਨੇ ਸਿੱਖ ਆ, ਉਹਨਾਂ ਦੀ ਸਲਾਹ ਦੇ ਨਾਲ ਇਹ ਸਾਰਾ ਕੁਝ ਕਰਨਾ ਚਾਹੀਦਾ। ਇਹ ਨਹੀਂ ਕਿ ਉਹ ਬਾਹਰ ਬੈਠੇ ਆ ਜੀ, ਇਹ ਕੰਮ ਸਾਡਾ, ਅਸੀਂ ਉਹ ਕਰਨਾ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਵੇਂ ਯਹੂਦੀਆਂ ਦੀ ਆਪਾਂ ਗੱਲ ਕਰਦੇ ਹਾਂ, ਬੇਸ਼ੱਕ ਉਹਨਾਂ ਦਾ ਇੱਕ ਮੁਲਕ ਹੈ ਇਜ਼ਰਾਈਲ, ਪਰ ਉਹ ਦੁਨੀਆ ਨੂੰ ਕਿਵੇਂ ਕੰਟਰੋਲ ਕਰਦੇ ਆ? ਜਦੋਂ ਕੋਈ ਫੈਸਲਾ ਲੈਣਾ ਹੁੰਦਾ, ਉਹਨਾਂ ਦੀਆਂ ਕਾਨਫਰੰਸਸ ਹੁੰਦੀਆਂ ਨੇ, ਕੋਈ ਫਰਾਂਸ ਦੇ ਵਿੱਚ, ਕੋਈ ਜਰਮਨੀ ਦੇ ਵਿੱਚ, ਉਹ ਸਾਰੇ ਨੁਮਾਇੰਦੇ ਬਹਿੰਦੇ ਆ, ਫਿਰ ਜਾ ਕੇ ਆਪਣਾ ਇੱਕ ਫੈਸਲਾ ਜਿਹੜਾ ਉਹ ਲੈਂਦੇ ਆ। ਸੋ ਇਸ ਤਰੀਕੇ ਨਾਲ ਕ੍ਰਿਸਚੀਅਨ ਮੁਲਕ ਹੋ ਗਏ, ਬਵੰਜਾ ਜਾਂ ਸੱਠ ਜਿਹੜੇ ਮੁਸਲਮਾਨਾਂ ਦੇ ਮੁਲਕ ਹੋ ਗਏ, ਮਤਲਬ ਇਹਨਾਂ ਦਾ ਵੀ ਆਪਣਾ ਇੱਕ ਹੈਗਾ ਨਾ, ਇੱਕ ਯੂਨਿਟੀ ਬਣੀ ਹੋਈ ਹੈ। ਜਦੋਂ ਕੋਈ ਫੈਸਲਾ ਲੈਣਾ, ਇਹਨਾਂ ਦਾ ਬੋਰਡ ਹੈਗਾ, ਉਹ ਕਰਦਾ। ਸੋ ਇਸ ਤਰੀਕੇ ਨਾਲ ਮੈਂ ਕਹਿੰਦਾ ਵੀ ਸਾਰੇ ਦੇਸ਼ਾਂ ਚੋਂ ਨੁਮਾਇੰਦੇ, ਉਸ ਤੋਂ ਬਾਅਦ ਇੱਕ ਜਿਹੜੀ ਕਮੇਟੀ ਹੈਗੀ ਹੈ ਇਸ ਤਰ੍ਹਾਂ ਦੀ ਬਣੇ ਜਿਹੜੀ ਇਹ ਇਹ ਅੰਤ ਦੇ ਵਿੱਚ ਇਹ ਫੈਸਲਾ ਲਵੇ, ਤੇ ਫਿਰ ਮੈਨੂੰ ਲੱਗਦਾ ਕੋਈ ਪਰਿਵਾਰ ਦਾ ਜਿਹੜਾ ਹੈਗਾ ਵਿੱਚੋਂ ਆਪਣਾ ਕਹੀਏ ਵੀ ਛੁਟਕਾਰਾ ਹੋ ਸਕਦਾ ਕਮੇਟੀ ਦਾ।
ਬਿਲਕੁਲ ਜੀ, ਬਿਲਕੁਲ ਭਾਈ ਸਾਹਿਬ। ਸੋ ਇਹਦੇ ਨਾਲ ਹੀ ਮੈਂ ਜ਼ਰੂਰ ਐਡ ਕਰਨਾ ਚਾਹੁੰਦਾ, ਜੇ ਅਕਾਲ ਤਖਤ ਜਾਣੀ ਅਕਾਲ ਦਾ ਤਖਤ ਹਨਾ, ਸੋ ਇਹ ਵਿਅਕਤੀ ਜਿਹੜੇ ਆ ਉਹ ਸਮਝ ਨਹੀਂ ਰਹੇ ਇਹ ਅਕਾਲ ਦਾ ਤਖਤ ਆ ਬਈ ਇਹ ਸਾਡਾ ਤਖਤ ਨੀਗਾ, ਇਹ ਸਾਡੀ ਕੋਈ ਚੇਅਰ ਨੀਗੀ, ਸਾਡੀ ਕੋਈ ਬਿਲਡਿੰਗ ਨੀਗੀ। ਤਾਂਹੀਓ ਜਦੋਂ ਉੱਨੀ ਸੌ ਚੁਰਾਸੀ ਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸੰਗਤਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਬੱਚੇ, ਬਜ਼ੁਰਗ, ਸਾਡੀ ਉਮਰ ਦੇ ਨੌਜਵਾਨਾਂ ਨੂੰ, ਤੇ ਉੱਥੇ ਜਿਹੜਾ ਘਾਣ ਕੀਤਾ ਗਿਆ, ਤੁਹਾਨੂੰ ਪਤਾ ਅਕਾਲ ਤਖਤ ਸਾਹਿਬ ਨੂੰ ਵੀ ਢਾਹ ਢੇਰੀ ਕੀਤਾ, ਤੇ ਉਦੋਂ ਗੌਰਮੈਂਟ ਨੇ ਖੜੇ ਪੈਰ ਫਟਾਫਟ ਸਿੱਧੀ ਜੀ ਬਿਲਡਿੰਗ ਖੜੀ ਕਰਤੀ ਸੀਗੀ ਵੀ ਇਹਨਾਂ ਦਾ ਅਸੀਂ ਤਖਤ ਢਾਇਆ, ਇਹ ਸਾਡਾ ਸਾਡੇ ਤੇ ਨਾ ਹੁਣ ਇਹਦਾ ਅਸਰ ਪਵੇ ਵੀ ਸਾਡਾ ਕੀ ਬਣੂਗਾ। ਸੋ ਉਹਨਾਂ ਨੇ ਛੇਤੀ ਛੇਤੀ ਬਣਾਇਆ, ਪਰ ਨਹੀਂ, ਉੱਨੀ ਸੌ ਛਿਆਸੀ ਚ ਸਰਬੱਤ ਖਾਲਸਾ ਹੋਇਆ, ਜਿੱਥੇ ਸੰਤ ਬਾਬਾ ਠਾਕੁਰ ਸਿੰਘ ਹੋਰ ਵੀ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਸੀਗੇ, ਤੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਆਪਦਾ ਤਖਤ ਆਪ ਬਣਾਵਾਂਗੇ, ਵੀ ਕਾਰ ਸੇਵਾ ਦੇ ਥਰੂ ਬਣੇਗਾ। ਇਹਦਾ ਮਤਲਬ ਇਹ ਹੈ ਖਾਲਸਾ ਜੀ ਕਿ ਜਿਹੜਾ ਅਕਾਲ ਤਖਤ ਸਾਹਿਬ ਹੈ ਉਹ ਇਹ ਜ਼ਮੀਨੀ ਤੌਰ ਤੇ ਨਹੀਂ, ਇਹ ਐਕਚੁਅਲੀ ਗੁਰੂ ਸਾਹਿਬਾਂ ਦੀ ਚੀਜ਼ ਆ, ਪੰਥ ਦੀ ਚੀਜ਼ ਹੈ, ਇਹਨੂੰ ਅਸੀਂ ਬਿਲਡਿੰਗ ਤੌਰ ਤੇ ਨਹੀਂ ਦੇਖ ਸਕਦੇ। ਇਹ ਬੰਦੇ ਸਮਝਦੇ ਨਹੀਂ। ਅਕਾਲ ਤਖਤ ਉਦੋਂ ਹੀ ਆਜ਼ਾਦ ਹੋਊਗਾ ਖਾਲਸਾ ਜੀ ਜਦੋਂ ਸਾਨੂੰ ਆਜ਼ਾਦੀ ਮਿਲੂਗੀ। ਅਸੀਂ ਸਾਡੀ ਜਿਹੜੀ ਮਾਨਸਿਕਤਾ ਨਾ, ਦੀਪ ਵੀ ਕਹਿੰਦਾ ਹੁੰਦਾ ਸੀ, ਅਸੀਂ ਉਹ ਇਹ ਗੁਲਾਮੀ ਦੀਆਂ ਨਿਸ਼ਾਨੀਆਂ, ਅਸੀਂ ਗੁਲਾਮ ਬਣਨਾ ਪਸੰਦ ਹੋ ਗਿਆ ਜਾਂ ਸਾਨੂੰ ਆਦਤ ਹੋ ਗਈ ਹੈ। ਸਾਨੂੰ ਇਹ ਲੱਗਦਾ ਕਿ ਜਿਹੜਾ ਪੰਥ ਕਹਿੰਦਾ, ਜਿਹੜਾ ਗੁਰੂ ਸਾਹਿਬ ਕਹਿੰਦੇ ਆ, ਉਹ ਨਹੀਂ ਸਾਨੂੰ ਪ੍ਰਵਾਨ। ਜਿਹੜੀ ਸਾਡੀ ਛੋਟੀ ਸੋਚ ਆ, ਜਿਹੜੇ ਸਾਡੇ ਕਹਿ ਲਓ ਬੀਜੇਪੀ, ਆਰਐਸਐਸ, ਕੋਈ ਵੀ ਪਾਰਟੀ ਹੋਵੇ, ਜਿਹੜੇ ਉਹੋ ਜਿਹੇ ਸੋਚ ਧਾਰਾ ਦੇ ਲੋਕਾਂ ਨੂੰ ਜਿਹੜੀ ਭਾਉਂਦੀ ਹੈ, ਉਹ ਚੀਜ਼ ਅਸੀਂ ਮੰਨਣੀ ਆ। ਅਸੀਂ ਜਿਹੜੇ ਪੰਥ ਲਈ ਜਿਹੜੀ ਕਲੈਰਿਟੀ ਲਿਆਊਗੀ ਚੀਜ਼, ਕਿਉਂਕਿ ਜੇ ਜਥੇਦਾਰ ਸਾਹਿਬ ਉਹਨਾਂ ਨੂੰ ਫਰੀਡਮ ਦੇ ਦਿੱਤੀ ਜਾਵੇ, ਅਕਾਲ ਤਖਤ ਸਾਹਿਬ ਨੂੰ ਫਰੀਡਮ ਦੇ ਦਿੱਤੀ ਜਾਵੇ, ਪੰਥ ਕਿਤੇ ਦੀ ਕਿਤੇ ਨਿਕਲ ਸਕਦਾ। ਕਿਸਾਨੀ ਮੋਰਚੇ 'ਚ ਵੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਵੀ ਜਿਹੜੇ ਉਹਨਾਂ ਤੇ ਵੀ ਗਲਤ ਐਕਸ਼ਨ ਹੋਏ ਆ, ਇਹਨਾਂ ਚੀਜ਼ਾਂ ਦਾ ਵੀ ਇੰਪੈਕਟ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਲਿਆ ਸਕਦੇ ਸੀ, ਪਰ ਉਹਨਾਂ ਟਾਈਮਾਂ ਤੇ ਵੀ ਤੁਹਾਨੂੰ ਪਤਾ ਬਹੁਤ ਥੋੜੇ ਬੋਲੇ, ਤੇ ਜਿਹੜੇ ਬੋਲੇ ਵੀ ਉਹ ਵੀ ਗਲਤ ਪਾਸੇ ਭੁਗਤ ਗਏ, ਇਵੇਂ ਮੈਂ ਕਹੂੰਗਾ ਜਥੇਬੰਦੀਆਂ ਵੀ। ਸੋ ਇਹ ਸਾਨੂੰ ਸੋਚਣ ਦੀ ਲੋੜ ਹੈ, ਅੱਜ ਅਸੀਂ ਪੰਥ ਨਾਲ ਖੜੇ ਆ ਕਿ ਅਸੀਂ ਸਾਡੇ ਬੁੱਚੜ ਜਿਨ੍ਹਾਂ ਨੇ ਸਾਡਾ ਘਾਣ ਕੀਤਾ ਉਹਨਾਂ ਨਾਲ ਖੜਨਾ। ਅੱਜ ਅਸੀਂ ਇਹਦਾ ਚੋਇਸ ਕਰ ਲਈਏ ਜੀ।
ਭਾਈ ਸਾਹਿਬ, ਅਖੀਰ ਦੇ ਵਿੱਚ ਕੋਈ ਸੁਨੇਹਾ ਜਿਹੜਾ ਹੈਗਾ ਸਿੱਖ ਕੌਮ ਨੂੰ, ਬਾਹਰ ਵਸਦਿਆਂ ਨੂੰ, ਪੰਜਾਬ 'ਚ ਵਸਦਿਆਂ ਨੂੰ, ਕੋਈ ਜਥੇਬੰਦੀਆਂ ਨੂੰ ਸੁਨੇਹਾ ਕੀ ਲਾਉਣਾ ਚਾਹੋਗੇ ਇਹ ਇਹ ਸਾਰੇ ਸਬੰਧ ਦੇ ਵਿੱਚ?
ਭਾਈ ਸਾਹਿਬ ਜੀ, ਇਹ ਬਹੁਤ ਵੱਡੀ ਓਪਰਚੁਨਿਟੀ ਸੀ ਆਪਣੇ ਲਈ, ਪੰਥ ਲਈ, ਕਿ ਆਪਾਂ ਕੁਛ ਡਿਲੀਵਰ ਕਰੀਏ। ਇਹਦੇ 'ਚ ਆਪਾਂ ਸਾਰੇ ਹੀ ਫੇਲ ਹੋਏ ਆ, ਇਕੱਲੇ ਜਥੇਦਾਰ ਸਾਹਿਬਾਂ ਨੂੰ ਨਹੀਂ ਆਪਾਂ ਬਲੇਮ ਕਰ ਸਕਦੇ, ਕਿਉਂਕਿ ਉਹ ਇੱਕ ਵਿਅਕਤੀ ਸਨ। ਜਥੇਦਾਰ ਗਿਆਨੀ ਰਘਵੀਰ ਸਿੰਘ ਜੀ, ਸਿੰਘ ਸਾਹਿਬ ਜੇ ਉਹਨਾਂ ਦੀ ਗੱਲ ਕਰੀਏ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਇੱਕ ਵਿਅਕਤੀ ਸਨ, ਭਾਵੇਂ ਜਥੇਦਾਰ ਸਨ, ਪਰ ਸਾਡਾ ਵੀ ਬਹੁਤ ਵੱਡਾ ਰੋਲ ਹੈ ਇਹਦੇ 'ਚ। ਜੇ ਅਸੀਂ ਆਵਾਜ਼ ਚੱਕਾਂਗੇ, ਅਸੀਂ ਗੱਲ ਕਰਾਂਗੇ, ਪੋਜ਼ਿਟਿਵਲੀ ਬੋਲਾਂਗੇ, ਉਹ ਵੀ ਦੇਖੋ ਮੇਰੀ ਰਾਤ ਗੱਲ ਹੋਈ ਸੀਗੀ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ ਹੁਣਾਂ ਨਾਲ, ਤੇ ਉਹ ਕਹਿੰਦੇ ਅਸੀਂ ਖੁਸ਼ ਹਾਂ ਕਿ ਸਾਡੇ ਬੇਦਾਗ ਤੌਰ ਤੇ ਸਾਨੂੰ ਮਹਾਰਾਜ ਨੇ ਸਾਨੂੰ ਪਰੇ ਕਰ ਲਿਆ, ਕਿ ਮਤਲਬ ਸਾਡੇ ਤੇ ਨਹੀਂ ਕੋਈ ਦੂਸ਼ਣਬਾਜ਼ੀ ਏਦਾਂ ਦੀ ਨਹੀਂ ਹੋ ਸਕਦੀ ਵੀ ਅਸੀਂ ਵਿਕ ਗਏ ਜਾਂ ਅਸੀਂ ਕੋਈ ਗਲਤ ਸਟੈਪ ਇਸ ਤੌਰ ਤੇ ਕਰ ਲਿਆ। ਸੋ ਕਹਿਣ ਦਾ ਭਾਵ ਇਹ ਹੈ ਕਿ ਪੰਥ ਜੇ ਨਾਲ ਖੜੇਗਾ। ਹੁਣ ਆਪਾਂ ਬਹੁਤ ਕਲੋਜ਼ ਸੀਗੇ ਡਿਲੀਵਰੀ ਲੈਣ ਨੂੰ, ਪਰ ਆਪਾਂ ਤੋਂ ਉਹ ਕਰ ਨਹੀਂ ਹੋਈ। ਜਥੇਦਾਰ ਸਾਹਿਬ ਮੈਨੂੰ ਲੱਗਦਾ ਰੈਡੀ ਸੀਗੇ, ਉਹਨਾਂ ਨੇ ਜਦੋਂ ਇੱਥੋਂ ਇੰਗਲੈਂਡ ਦੀ ਧਰਤੀ ਤੋਂ ਜਾਣ ਲੱਗੇ ਸੀ, ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ, ਕਹਿੰਦੇ ਨਾਲ ਕੋਈ ਖੜਦਾ ਹੀ ਨਹੀਂ, ਨਾ ਕੋਈ ਜਥੇਬੰਦੀ ਖੜਦੀ ਆ, ਕੋਈ ਨਾਲ ਨਹੀਂ ਖੜਦਾ, ਇਹ ਲੱਗਦਾ ਤੁਸੀਂ ਇਕੱਲੇ ਰਹਿ ਗਏ ਹੋ। ਉੱਥੇ ਵੀ ਤੁਹਾਨੂੰ ਪਤਾ ਕਿੱਦਾਂ ਦਾ ਮਾਹੌਲ ਹੋਊਗਾ, ਕੀ ਕੀ ਵਿਛਾਈ ਕੀਤੀ ਹੋਊਗੀ। ਸੋ ਸਾਡਾ ਫਰਜ਼ ਬਣਦਾ, ਆਪਾਂ ਨੂੰ ਕਈ ਵਾਰੀ ਲੱਗਦਾ ਸਾਡੀ ਆਵਾਜ਼ ਚੱਕਣ ਨਾਲ ਕੀ ਫਰਕ ਪੈਂਦਾ, ਪਰ ਜਥੇਦਾਰ ਸਾਹਿਬ ਵੀ ਦੇਖਦੇ ਹਨ, ਸਾਰੇ ਸਿੰਘ ਸਾਹਿਬ ਜਿਹੜੇ ਵੀ ਬੰਦੇ ਪੰਥ 'ਚ ਵਿਚਰਦੇ ਹਨ ਉਹ ਦੇਖਦੇ ਆ ਬਾਹਰ ਸੰਗਤਾਂ ਕੀ ਕਰਦੀਆਂ, ਫੇਸਬੁੱਕ, WhatsApp ਜੋ ਵੀ ਆਪਾਂ ਮੈਸੇਜਿੰਗ ਪਾਉਂਦੇ ਆ ਹੋਏ ਬਾਹਰ ਆਵਾਜ਼ਾਂ ਜਾਂਦੀਆਂ।
ਭਾਈ ਸਾਹਿਬ, ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਇਸ ਵਿਸ਼ੇ ਦੇ ਉੱਤੇ ਖਾਸ ਆਪਣੇ ਵਿਚਾਰ ਸੰਗਤਾਂ ਦੇ ਸਾਹਮਣੇ ਰੱਖੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਸਨ ਜੀ ਭਾਈ ਕੁਲਦੀਪ ਸਿੰਘ ਦਿਓਲ ਹੋਰੀ, ਜਿਨ੍ਹਾਂ ਨੇ ਭਾਈ ਰਘਬੀਰ ਸਿੰਘ, ਜਥੇਦਾਰ ਰਘਬੀਰ ਸਿੰਘ, ਜਿਨ੍ਹਾਂ ਦਾ ਅਸਤੀਫਾ ਜਿਹੜਾ ਕੱਲ ਹੋ ਗਿਆ, ਅਸਤੀਫਾ ਨਾ ਕਹਿ ਕੇ ਆਪਾਂ ਇਹ ਕਹੀਏ ਵੀ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ, ਉਹਦੇ ਉੱਤੇ ਵਿਚਾਰ ਜਿਹੜੇ ਆਪਾਂ ਲਏ ਆ। ਸੋ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਇਸ ਵਿਸ਼ੇ ਦੇ ਉੱਤੇ ਆਪਾਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਸੋ ਨਾਲ ਜੁੜੇ ਰਹੋ, ਦੇਖਦੇ ਰਹੋ Pride Punjab TV, ਚੜ੍ਹਦੀ ਕਲਾ 'ਚ ਰਹੋ।